Today's event, a two-day event. Applause to our S D M ma'am, Shubhi Angra ma'am, please. Thank you so much, ma'am, for sparing your time and coming here. And who is the chief patron and highly decorated police officer. Thank you, sir. Thank you for your time, Angra, sir. Thank you, sir, for being here with us. Thank you.
First District Jalandhar Kurash Championship, which is being held under the for this tournament. So big round of applause for ma'am. He has served as an I P S officer from nineteen eighty-three to two thousand seventeen.
Thank you, sir. जोर से तालियां हो जाएं और जोर से। Oh, so it goes. Congratulations. Us, Nakodar, for hosting this important, prestigious event.
Cambridge school ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਹੈ ਇੱਕ ਕੁਰਾਸ਼ ਚੈਂਪੀਅਨਸ਼ਿਪ, ਕੀ ਕਹਿਣਾ ਚਾਹੋਗੇ?
ਜੀ ਜੀ ਦੇਖੀਏ, ਕੁਰਾਸ਼ ਚੈਂਪੀਅਨਸ਼ਿਪ ਹੋ ਰਹੀ ਹੈ, ਬੜੀ ਖੁਸ਼ੀ ਦੀ ਗੱਲ ਹੈ ਕਿ ਕੈਂਬਰਿਜ ਸਕੂਲ ਦੇ ਵਿੱਚ ਇਹਨਾਂ ਨੇ ਇੰਨਾ ਵੱਡਾ ਇਨੀਸ਼ੀਏਟਿਵ ਲਿਆ ਹੈ ਕਿ ਕੁਰਾਸ਼ ਨੂੰ ਟੌਪ ਕਲਾਸ ਤੇ ਰੱਖ ਕੇ ਉਹਨੂੰ ਬੜੇ ਸੁਚੱਜੇ ਢੰਗ ਨਾਲ ਆਰਗੇਨਾਈਜ਼ ਕਰ ਰਹੇ ਆ। ਮੈਂ ਵੀ ਜੂਡੋ ਕੋਚ ਰਿਹਾ, ਮੈਂ ਸਪੋਰਟਸ ਅਥਾਰਟੀ ਵਿੱਚ ਜੂਡੋ ਕੋਚ ਸੀਗਾ ਔਰ ਜੇ ਕੁਰਾਸ਼ ਐਸੋਸੀਏਸ਼ਨ ਦੇ ਵਿੱਚ ਵੀ ਮੈਂ ਇੱਕ ਟੈਕਨੀਕਲ ਕੌਂਸਲ ਦਾ ਮੈਂਬਰ ਹਾਂ। ਤੋ ਮੈਨੂੰ ਬੜਾ ਅੱਛਾ ਲੱਗਾ ਕੁਰਾਸ਼ ਨੂੰ ਚੱਲ ਰਿਹਾ, ਇਹਦੇ ਨਾਲ ਬੱਚਿਆਂ ਦੇ ਵਿੱਚ ਅਵੇਅਰਨੈਸ ਵਧੇਗੀ, ਫਿਜ਼ੀਕਲ ਐਬਿਲਿਟੀ ਵਧੇਗੀ। ਔਰ ਮੇਰੇ ਨਾਲ ਹੀ ਕੁਰਾਸ਼ ਐਸੋਸੀਏਸ਼ਨ ਪੰਜਾਬ ਦੇ ਵੀ ਸੈਕਟਰੀ ਸਾਹਿਬ ਬੈਠੇ ਨੇ, ਠੀਕ ਹੈ। ਕੁਰਾਸ਼ ਵੀ ਇੱਕ ਬਹੁਤ ਸੁਲਝੀ ਹੋਈ ਗੇਮ ਹੈ, ਜਿਹਦੇ ਬੰਦੇ ਦਾ ਇੰਟੈਲੈਕਚੁਅਲ ਪਾਵਰ ਔਰ ਫਿਜ਼ੀਕਲ ਐਬਿਲਿਟੀ ਦਾ ਕੰਬੀਨੇਸ਼ਨ ਹੈ। ਸੋ ਉਹ ਬੱਚਿਆਂ ਵਿੱਚ ਅਸੀਂ ਵਧਾਉਣਾ ਚਾਹੁੰਦੇ ਤਾਂ ਕਿ ਬੱਚੇ ਜਿਹੜੇ ਹੈਗੇ ਆ ਉਹ ਮੋਬਾਈਲ ਤੋਂ ਘਟਣ ਔਰ ਇੱਧਰ ਦੇ ਕੰਮਾਂ ਤੋਂ ਕੱਟ ਕੇ ਸਪੋਰਟਸ ਨਾਲ ਜੁੜਨ।
ਇਹ ਸਰ ਚੈਂਪੀਅਨ ਕਿੱਥੇ ਕਰਵਾਈ ਅ, ਕਰਵਾਈ ਗਈ ਔਰ ਕਿੰਨੇ ਦਿਨ ਚੱਲੇਗੀ?
ਹਾਂਜੀ, ਇਹ ਚੈਂਪੀਅਨਸ਼ਿਪ ਕੈਂਬਰਿਜ ਸਕੂਲ ਨਕੋਦਰ ਵਿੱਚ ਹੋ ਰਹੀ ਹੈ ਔਰ ਦੋ ਦਿਨ ਤੱਕ ਚੱਲੇਗੀ। ਇਹਦੇ ਵਿੱਚ ਸਾਰੇ ਕੈਟਾਗਰੀ ਇਨਵੋਲਵ ਕੀਤੇ ਗਏ ਨੇ, pre, sub junior, sub junior, junior, even senior.
Sir, ਅੱਜ ਕਿੰਨੇ ਕੰਪੀਟੀਸ਼ਨ?
ਟੋਟਲ ਕਰੀਬ ਕਰੀਬ ਸੌ ਦੇ ਆਸ-ਪਾਸ ਬੱਚੇ ਪਾਰਟਿਸਿਪੇਟ ਕਰ ਰਹੇ ਨੇ ਤੇ ਅੱਜ ਸਬ ਜੂਨੀਅਰ ਔਰ ਪ੍ਰੀ ਜੂਨੀਅਰ ਦੇ ਕੰਪੀਟੀਸ਼ਨ ਹੋਣਗੇ, ਬਾਕੀ ਦੇ ਬੱਚੇ ਦੇ ਕੱਲ੍ਹ ਕੰਪੀਟੀਸ਼ਨ ਕੀਤੇ ਜਾਣਗੇ।
ਬੱਚਿਆਂ ਦੀ ਹੌਸਲਾ ਵਧਾਈ ਕਰਾਉਣ ਵਾਸਤੇ ਕੋਈ ਚੀਫ ਗੈਸਟ ਕਿਹੜੇ ਆਏ ਸਰ?
ਸਾਡੇ ਆਂਗਰਾ ਸਾਹਿਬ ਸਾਡੇ ਚੀਫ ਗੈਸਟ ਸੀ ਤੇ ਉਹ ਆਂਗਰਾ ਸਾਹਿਬ ਇਸ ਬੋਰਡ ਆਫ ਡਾਇਰੈਕਟਰ ਦੇ ਚੇਅਰਮੈਨ ਵੀ ਹੈ। ਉਹ ਬੜਾ ਇਨੀਸ਼ੀਏਟਿਵ ਲੈ ਰਹੇ ਨੇ ਤੇ ਸਾਨੂੰ ਬੜੀ ਖੁਸ਼ੀ ਹੋਈ ਕਿ ਉਹਨਾਂ ਨੇ ਇੱਦਾਂ ਦਾ ਇਨੀਸ਼ੀਏਟਿਵ ਲਿਆ ਹੈ ਕਿ ਉਹ ਕੁਰਾਸ਼ ਦਾ ਚੈਂਪੀਅਨਸ਼ਿਪ ਕਰਵਾ ਰਹੇ ਨੇ।
ਸਰ, ਕੀ ਨਾਮ ਹੈ ਆਪਣਾ?
ਮੇਰਾ ਨਾਮ ਹੈ ਅਵਨੀ ਸ਼ਰਮਾ।
ਸਰ, ਅੱਜ ਜਿਹੜੀ ਕੁਰਾਸ਼ ਚੈਂਪੀਅਨਸ਼ਿਪ ਕਰਾਈ ਜਾ ਰਹੀ ਹੈ ਨਕੋਦਰ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੂੰਗਾ ਕਿ ਅ, ਜਿਹੜੀ ਡਿਸਟ੍ਰਿਕਟ ਜਲੰਧਰ ਕੁਰਾਸ਼ ਐਸੋਸੀਏਸ਼ਨ, ਜਿਸ ਦਾ ਮੈਂ ਜਨਰਲ ਸੈਕਟਰੀ, ਅਸੀਂ ਹਜੇ ਨਿਊ ਫਾਰਮ ਕੀਤੀ ਆ। ਜਿਹੜੀ ਕੁਰਾਸ਼ ਗੇਮ ਤਾਂ ਬੜੇ ਟਾਈਮ ਤੋਂ ਆਈ ਹੋਈ ਆ, ਪਰ ਆਫੀਸ਼ੀਅਲੀ ਜਿਹੜੀ ਜਲੰਧਰ ਦੇ ਵਿੱਚ ਲਾਂਚ ਹੋਈ ਹੈ ਸਾਡੀ ਐਸੋਸੀਏਸ਼ਨ ਤੋਂ, ਡਿਸਟ੍ਰਿਕਟ ਜਲੰਧਰ ਕੁਰਾਸ਼ ਐਸੋਸੀਏਸ਼ਨ ਤੋਂ। ਸਾਡੇ ਜਿਹੜੇ ਟੈਕਨੀਕਲ ਸੈਕਟਰੀ ਨੇ ਸੰਜੀਵ ਸ਼ਰਮਾ ਜੀ, ਸਪੋਰਟਸ ਡਿਪਾਰਟਮੈਂਟ ਦੇ ਜੂਡੋ ਕੋਚ ਨੇ, ਤੇ ਸਾਡੇ ਜਿਹੜੇ ਪ੍ਰੈਜ਼ੀਡੈਂਟ ਨੇ ਮਿਸਟਰ ਰਿਪੂਜੀਤ ਆਂਗਰਾ ਜੀ, ਡਾਇਰੈਕਟਰ ਕੈਂਬਰਿਜ ਇੰਟਰਨੈਸ਼ਨਲ ਸਕੂਲ ਨਕੋਦਰ ਤੋਂ। ਤੇ ਮੈਂ ਦੱਸਣਾ ਚਾਹੂੰਗਾ ਕਿ ਸਾਡੇ ਸ- ਅ, ਕੈਂਬਰਿਜ ਸਕੂਲ ਨਕੋਦਰ ਦੇ ਵਿੱਚ ਹੀ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਕਿ ਸਾਡੇ ਕੋਲ ਅਜੇ ਫਿਲਹਾਲ ਅੱਸੀ ਤੋਂ ਸੌ ਬੱਚੇ ਦੇ ਕਰੀਬ ਪਾਰਟੀਸਪੈਂਟ ਆਏ ਆ। ਕੁਝ ਬੱਚੇ ਕੱਲ੍ਹ ਪਹੁੰਚਣੇ ਆ ਜਿਨ੍ਹਾਂ ਦੇ ਐਗਜ਼ਾਮਸ ਦੇ ਕਰਕੇ, ਤੇ ਸੈਕਿੰਡ ਡੇ ਵੀ ਚੱਲੇਗੀ ਅਜੇ। ਤੇ ਸਾਡੇ ਮੈਂ welcome ਕਰਨਾ ਚਾਹੂੰਗਾ ਸਭ ਤੋਂ ਪਹਿਲਾਂ ਸਾਡੇ ਜਿਹੜੇ ਕੁਰਾਸ਼ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਰਿਪੂਜੀਤ ਆਂਗਰਾ ਜੀ, ਜਿਨ੍ਹਾਂ ਨੇ thanks ਕਹਿਣਾ ਚਾਹੂੰਗਾ। ਇਹਨਾਂ ਨੇ ਮੈਨੂੰ ਇਹਨਾਂ ਸਾਰਾ ਸਟਰਕਚਰ ਔਰ ਕਰਕੇ ਦਿੱਤਾ ਮੈਨੂੰ, ਜੋ ਵੀ ਉਹਨਾਂ ਦੇ ਬੱਚਿਆਂ ਵਾਸਤੇ ਲੰਚ, ਸਾਰਿਆਂ ਵਾਸਤੇ ਲੰਚ ਔਰ ਜੋ ਕਾਫੀ, ਸਨੈਕਸ ਵਗੈਰਾ, ਬਹੁਤ ਮਾਨ ਸਨਮਾਨ ਸਾਡੀ ਐਸੋਸੀਏਸ਼ਨ ਨੂੰ ਦਿੱਤਾ ਉਹਨਾਂ ਨੇ, ਕਿ ਉਹਨਾਂ ਦਾ ਕਹਿਣਾ ਸੀ ਕਿ ਬੱਚਿਆਂ ਨੂੰ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ ਤੇ ਸਾਡਾ ਜਿਹੜਾ ਟੂਰਨਾਮੈਂਟ ਬੜਾ ਗ੍ਰੇਸਫੁਲੀ ਹੋਣਾ ਚਾਹੀਦਾ ਹੈ। ਇਸ ਟੂਰਨਾਮੈਂਟ ਦੇ ਵਿੱਚ ਆਪਣੇ ਮਲਾਵੀ ਦੇਵੀ ਸਕੂਲ ਆਪਣੇ ਨਕੋਦਰ ਤੋਂ ਪੈਂਤੀ ਤੋਂ ਚਾਲੀ ਬੱਚੇ ਇਹਨਾਂ ਦੇ ਪਹੁੰਚੇ ਨੇ। ਆਪਣੇ ਕੈਂਬਰਿਜ ਆਪਣੇ ਸਕੂਲ ਦੇ ਹੀ ਬੱਚੇ ਹੈਗੇ ਕਾਫੀ ਸਾਰੇ। ਹੋਰ ਜਸਮਨ ਮਾਰਸ਼ਲ ਆਰਟ ਅਕੈਡਮੀ ਤੋਂ ਅੱਠ ਦਸ ਬੱਚੇ ਆਏ ਨੇ, ਆਰਮੀ ਪਬਲਿਕ ਸਕੂਲ ਤੋਂ ਬੱਚੇ ਆਏ ਨੇ ਖੇਡਣ ਵਾਸਤੇ, ਜਲੰਧਰ ਤੋਂ ਕੁਝ ਬੱਚੇ ਖੇਡਣ ਆਏ ਨੇ। ਤੇ ਆਪਣਾ ਜਿਹੜਾ ਕੁਰਾਸ਼ ਐਸੋਸੀਏਸ਼ਨ ਨੇ ਜਿਹੜਾ ਪਹਿਲਾ ਟੂਰਨਾਮੈਂਟ ਕਰਵਾਇਆ ਹੈ, ਤੇ ਇੱਕ ਤਰ੍ਹਾਂ ਦਾ ਸਮਝੋ ਟੈਸਟ ਹੀ ਸਮਝੋ। ਨੈਕਸਟ ਟਾਈਮ ਅਸੀਂ ਹੋਰ ਵਧੀਆ ਕਰਾਵਾਂਗੇ, ਸਟੇਟ ਲੈਵਲ ਦਾ ਤੇ ਨੈਸ਼ਨਲ ਲੈਵਲ ਦਾ ਕਰਾਉਣ ਜਾਵਾਂਗੇ ਵੀ।
ਸਰ, ਬੱਚਿਆਂ ਵਾਸਤੇ ਇੱਕ ਅਹ, ਜਿਹੜੀ ਇਹਨਾਂ ਦਾ ਇਨੀਸ਼ੀਏਟਿਵ ਹੈ ਜਾਂ ਇਹ ਬੱਚਿਆਂ ਦੀ ਜਿਹੜੀ ਗੇਮ ਆ ਅੱਗੇ ਕਿੱਥੇ ਤੱਕ ਜਾ ਸਕਦੀ ਹੈ, ਜਿਹੜੇ ਬੱਚਿਆਂ ਨੂੰ ਇਹ ਇਨਕਰੇਜ ਕੀਤਾ ਜਾ ਸਕੇ ਕਿ
ਹਾਂਜੀ ਸਰ, ਜਿਹੜੀ ਕੁਰਾਸ਼ ਗੇਮ ਹੈ, ਕੁਰਾਸ਼ ਗੇਮ ਸਮਝ ਲਓ ਕਿ ਜੂਡੋ ਦਾ ਸੈਕਿੰਡ ਪਾਰਟ ਹੈ। ਅਸੀਂ ਸਾਰੇ ਜੂਡੋ ਦੇ ਕੋਚਿਸ ਨੇ ਸਾਰੇ, ਜੂਡੋ ਸੈਕਿੰਡ ਪਾਰਟ ਹੈ। ਜਿੱਦਾਂ ਰੈਸਲਿੰਗ ਦੇ ਵਿੱਚ ਹੁੰਦੀ ਹੈ ਗ੍ਰੀਕੋ ਸਟਾਈਲ ਔਰ ਫ੍ਰੀ ਸਟਾਈਲ ਔਰ ਗ੍ਰੀਕੋ ਰੋਮਨ। ਫ੍ਰੀ ਸਟਾਈਲ ਦੇ ਵਿੱਚ ਲੱਤਾਂ ਨੂੰ ਵੀ ਅਟੈਕ ਕਰ ਸਕਦੇ ਆ, ਗ੍ਰੀਕੋ ਰੋਮਨ ਦੇ ਵਿੱਚ ਹਿੱਪ ਤੋਂ ਉੱਪਰ ਅਟੈਕ। ਜੂਡੋ ਔਰ ਕੁਰਾਸ਼ ਦੇ ਵਿੱਚ ਆਹੀ ਡਿਫਰੈਂਸ ਹੈ, ਕੁਰਾਸ਼ ਦੇ ਵਿੱਚ ਸਿਰਫ ਸਟੈਂਡਿੰਗ ਫਾਈਟ ਹੈ, ਜੂਡੋ ਦੇ ਵਿੱਚ ਜਿਹੜੀ ਹੈ ਉਹ ਗਰਾਊਂਡ ਵਰਕ ਵੀ ਹੁੰਦੀ ਹੈ, ਉਹ ਮੰਨੀ ਜਾਂਦੀ ਹੈ ਫਾਈਟ ਨਾ। ਤੇ ਇਸ ਕਰਕੇ ਫਿਰ ਅ, ਵੈਸੇ ਜਿਹੜੀ ਕੁਰਾਸ਼ ਹੈ, ਆਪਣੇ ਈਰਾਨ ਤੋਂ, ਕਜ਼ਾਕਿਸਤਾਨ ਤੋਂ ਸ਼ੁਰੂ ਹੋਈ ਹੈ। ਬਹੁਤ ਪੁਰਾਣਾ, ਤਿੰਨ ਚਾਰ ਹਜ਼ਾਰ ਸਾਲ ਪੁਰਾਣਾ ਮਾਰਸ਼ਲ ਆਰਟ ਹੈ, ਜੋ ਟੈਕਨੀਕਲੀ ਡਰੈਸ ਪਾ ਕੇ ਹੁਣ ਮੈਟ ਦੇ ਉੱਪਰ ਲਿਆਂਦਾ ਗਿਆ। ਇਸ ਤਰ੍ਹਾਂ ਇਹਨੂੰ ਅ, ਹੋਂਦ ਵਿੱਚ ਲਿਆਂਦਾ ਗਿਆ। ਇੰਡੀਆ ਦੇ ਵਿੱਚ ਕੁਰਾਸ਼ ਘੱਟੋ ਘੱਟ ਪੰਜ ਛੇ ਸਾਲ ਤੋਂ ਹੈ। ਸਾਡੇ ਇੰਡੀਆ ਦੇ ਵਿੱਚ ਜਿਹੜੇ ਆਪਣੇ ਪ੍ਰੈਜ਼ੀਡੈਂਟ ਨੇ ਇੰਡੀਆ ਕੁਰਾਸ਼ ਐਸੋਸੀਏਸ਼ਨ ਦੇ, ਮਿਸਟਰ ਰਵੀ ਕਪੂਰ ਜੀ, ਸਾਡੇ ਪੰਜਾਬ ਦੇ ਜਨਰਲ ਸੈਕਟਰੀ ਸੁਰਜੀਤ ਵਾਲੀਆ ਜੀ ਪਟਿਆ- ਪਟਿਆਲਾ ਤੋਂ, ਉਹ ਵੀ ਸਾਡੇ ਵਿੱਚ ਆਏ ਹੋਏ ਨੇ, ਤੇ ਮਿਸਟਰ ਸੋਨੀ ਜੀ, ਪ੍ਰੈਜ਼ੀਡੈਂਟ ਸਾਡੇ ਕੁਰਾਸ਼ ਐਸੋਸੀਏਸ਼ਨ ਪੰਜਾਬ ਦੇ, ਉਹ ਵੀ ਸਾਡੇ ਵਿੱਚ ਇੱਥੇ ਆਏ ਹੋਏ ਨੇ। ਸਾਡੇ ਚ ਇੰਟਰਨੈਸ਼ਨਲ ਰੈਫਰੀ ਵਾਲੀਆ ਜੀ ਆਲਰੇਡੀ ਇੰਟਰਨੈਸ਼ਨਲ ਰੈਫਰੀ ਨੇ, ਅੰਸ਼ੁਲ ਸ਼ਰਮਾ ਜੀ ਇੰਟਰਨੈਸ਼ਨਲ ਰੈਫਰੀ ਨੇ, ਤੇ ਸਾਡੇ ਹੋਰ ਦੋ ਬੱਚੇ ਜੀ ਹੈ ਔਰ ਅ, ਸਿਮਰਨ, ਜਿਨ੍ਹਾਂ ਨੇ ਸਟੇਟ ਰੈਫਰੀ ਦਾ ਕੋਰਸ ਪਾਸ ਕੀਤਾ ਹੈ ਵਾਲੀਆ ਸਾਹਿਬ ਦੀ ਇਹਨਾਂ ਦੀ ਅਗਵਾਈ ਦੇ ਵਿੱਚ। ਤੇ ਅਸੀਂ ਟੂਰਨਾਮੈਂਟ ਜਿਹੜਾ ਚੱਲ ਰਿਹਾ ਹੈ, ਇਹਦੇ ਚੋਂ ਬੱਚਿਆਂ ਤੋਂ ਅੱਗੇ ਸਕੋਪ ਬਹੁਤ ਹੈ, ਨੈਸ਼ਨਲ, ਇੰਟਰਨੈਸ਼ਨਲ ਲੈਵਲ। ਆਲਰੇਡੀ ਸਾਡੇ ਇੰਡੀਆ ਦੇ ਏਸ਼ੀਅਨ ਗੇਮਸ ਵਿੱਚ ਇੱਕ ਉੱਨੀ ਦੋ ਹਜ਼ਾਰ ਬਾਈ ਦੇ ਵਿੱਚ ਏਸ਼ੀਅਨ ਗੇਮਸ ਇੱਕ ਬ੍ਰੌਂਜ਼ ਮੈਡਲ ਆਇਆ ਸੀਗਾ। ਉਸ ਲੜਕੀ ਨੂੰ, ਦਿੱਲੀ ਦੀ ਲੜਕੀ ਨੂੰ ਇੰਸਪੈਕਟਰ ਦੀ ਜੌਬ ਮਿਲੀ ਹੈ। ਸਕੋਪ ਹੈਗਾ ਬੱਚਿਆਂ ਵਾਸਤੇ, ਸਪੋਰਟਸ ਜੁਆਇਨ ਕਰੋ, ਨਸ਼ਿਆਂ ਤੋਂ ਦੂਰ ਰਹਿਣਗੇ ਤੇ ਅੱਗੇ ਤੁਹਾਡਾ ਬ੍ਰਾਈਟ ਫਿਊਚਰ ਹੈ, ਤੁਹਾਨੂੰ ਜੌਬਸ ਵਾਸਤੇ ਵੀ ਅੱਛਾ ਫਿਊਚਰ ਹੈ।
Thank you sir.